ਅੱਜ ਦੀ Video ਵਿੱਚ ਗੱਲ ਕਰਾਂਗੇ bhai diljeet Singh Bittu ਦੀ ਲਿਖੀ ਕਿਤਾਬ ਸਾਖੀ ਖਾੜਕੂ ਸੰਘਰਸ਼ ਭਾਗ 2, ਜਰਵਾਣੇ ਦਾ ਬਚਾਅ। ਸਿੱਖ ਪੰਥ ਦਾ ਵੈਰੀ ਮੁੱਖ ਮੰਤਰੀ ਭਜਨ ਲਾਲ ਕਿਵੇਂ ਸਿੰਘਾਂ ਦੇ ਵਾਰ-ਵਾਰ ਕੀਤੇ ਹਮਲਿਆਂ ਵਿੱਚੋਂ ਬਚਦਾ ਰਿਹਾ। ਅੱਜ ਦੀ Video ਬੜੀ ਹੀ ਜਾਣਕਾਰੀ ਭਰਪੂਰ ਹੋਣ ਵਾਲੀ ਹੈ, ਇਸ ਨੂੰ ਪੂਰੀ ਸੁਣਿਓ ਅਤੇ ਅੱਗੇ ਸ਼ੇਅਰ ਵੀ ਕਰਿਓ। ਭਾਈ ਬਿੱਟੂ ਜੀ ਆਪਣੀ ਕਿਤਾਬ ਵਿੱਚ ਲਿਖਦੇ ਹਨ ਕਿ ਅਸੀਂ ਪੰਥ ਦੇ ਕੁਝ ਦੁਸ਼ਮਣਾਂ ਨੂੰ ਸੋਧਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਫੇਰ ਵੀ ਉਹ ਬਚਦੇ ਰਹੇ। ਰੱਖਣ ਵਾਲਾ ਬੜਾ ਹੀ ਡਾਢਾ ਹੈ, ਉਹਦੀਆਂ ਉਹੀ ਜਾਣਦਾ ਹੈ। ਅੱਜ ਦੀ Video ਵਿੱਚ ਆਪਾਂ ਵੈਰੀ ਦੇ ਵੈਰ ਦੀ ਨਹੀਂ, ਬਲਕਿ ਵੈਰੀ ਦੇ ਸਿੰਘਾਂ ਵੱਲੋਂ ਕੀਤੇ ਹਮਲਿਆਂ ਵਿੱਚੋਂ ਬਚ ਨਿਕਲਣ ਬਾਰੇ ਗੱਲ ਕਰਾਂਗੇ। ਸਿੱਖ ਪੰਥ ਦੇ ਦੁਸ਼ਮਣਾਂ ਵਿੱਚੋਂ ਕੁਝ ਨਾਂ ਅਜਿਹੇ ਹਨ ਜੋ 1984 ਤੋਂ ਵੀ ਪਹਿਲਾਂ ਦੇ ਸਿੱਖਾਂ ਦੇ ਮਨਾਂ ਵਿੱਚ ਰੜਕਦੇ ਸਨ। ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹ ਸਿੰਘਾਂ ਦੇ ਹੱਥ ਨਹੀਂ ਆਏ, ਜਾਂ ਫਿਰ ਐਵੇਂ ਕਹਿ ਲਓ ਕਿ ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹਨਾਂ ਨੂੰ ਸੋਧਿਆ ਨਹੀਂ ਜਾ ਸਕਿਆ। ਹਰਿਆਣੇ ਦੇ ਮੁੱਖ ਮੰਤਰੀ ਭਜਨ ਲਾਲ ਦਾ ਨਾਂ ਇਹਨਾਂ ਸਾਰਿਆਂ ਵਿੱਚੋਂ ਅਹਿਮ ਹੈ। ਇਹ ਨਾਂ ਇਸ ਲਈ ਵੀ ਅਹਿਮ ਹੈ ਕਿਉਂਕਿ ਕਿੰਨੇ ਸਿੰਘਾਂ ਨੇ ਇਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਹਰ ਵਾਰੀ ਬਚ ਨਿਕਲਿਆ। ਕੁਝ ਸਾਲ ਪਹਿਲਾਂ ਜਦੋਂ ਉਹ ਦੁਨੀਆ ਤੋਂ ਗਿਆ ਤਾਂ ਕਈ ਸਿੰਘਾਂ ਨੂੰ ਇਸ ਗੱਲ ਦਾ ਮਲਾਲ ਜ਼ਰੂਰ ਹੋਇਆ ਕਿ ਕਿੰਨੀਆਂ ਕੋਸ਼ਿਸ਼ਾਂ ਦੇ ਬਾਅਦ ਵੀ ਉਹ ਪੰਥ ਦੇ ਇਸ ਦੋਸ਼ੀ ਨੂੰ ਸੋਧ ਨਾ ਸਕੇ। 1984 ਤੋਂ ਪਹਿਲਾਂ ਭਾਈ ਬਖਸ਼ੀਸ਼ ਸਿੰਘ ਮਾਲੋਵਾਲ ਅਤੇ ਲਾਭ ਸਿੰਘ ਹੋਰਾਂ ਦੇ ਜੱਥੇ ਨੇ ਦਿੱਲੀ ਤੋਂ ਆ ਰਹੇ ਭਜਨ ਲਾਲ ਤੇ ਹਮਲਾ ਕਰ ਉਹਨਾਂ ਨੂੰ ਸੋਧਣ ਦੀ ਸਕੀਮ ਬਣਾਈ ਸੀ। ਕਿਸੇ ਭੁਲੇਖੇ ਦੇ ਕਾਰਨ ਉਹਨਾਂ ਸਿੰਘਾਂ ਨੇ ਇਹ ਹਮਲਾ ਹਰਿਆਣੇ ਦੇ ਵਿਧਾਨ ਸਭਾ ਦੇ ਡਿਪਟੀ ਸਪੀਕਰ ਚੌਧਰੀ ਵੇਦਪਾਲ ਦੀ ਕਾਰ ਉੱਤੇ ਕਰ ਦਿੱਤਾ। ਇਸ ਹਮਲੇ ਵਿੱਚ ਉਹ ਸਿੰਘ ਆਪ ਵੀ ਜ਼ਖਮੀ ਹੋਏ ਅਤੇ ਮਸਾਂ ਉੱਥੋਂ ਬਚ ਕੇ ਪੰਜਾਬ ਆਏ। ਇਹਨਾਂ ਦਾ ਅਸਲ ਨਿਸ਼ਾਨਾ ਭਜਨ ਲਾਲ ਹੀ ਸੀ, ਸਪੀਕਰ ਨਾਲ ਕੋਈ ਵੈਰ ਨਹੀਂ ਸੀ ਇਹਨਾਂ ਦਾ। ਮਈ 1984 ਵਿੱਚ ਦਲਜੀਤ ਸਿੰਘ ਬੋਧੂ ਅਤੇ ਗੁਰਿੰਦਰ ਸਿੰਘ ਭੋਲੇ ਨੇ ਵੀ ਭਜਨ ਲਾਲ ਨੂੰ ਸੋਧਣ ਦੀ ਸਕੀਮ ਬਣਾਈ ਸੀ, ਪਰ ਉਹ ਜੰਡਿਆਲੇ ਨੇੜੇ ਸਮੇਤ ਅਸਲੇ ਫੜੇ ਗਏ ਅਤੇ ਇਸ ਨੂੰ ਸੋਧਣ ਦੀ ਇਹ ਸਕੀਮ ਵੀ ਫੇਲ ਹੋ ਗਈ। ਦਲਜੀਤ ਸਿੰਘ ਬਿੱਟੂ ਲਿਖਦੇ ਹਨ ਕਿ ਸਾਡੇ ਸੰਘਰਸ਼ ਵਿੱਚ ਆਉਣ ਤੋਂ ਪਹਿਲਾਂ ਵੀ ਇੱਕ ਯੋਜਨਾ ਬਣੀ ਸੀ। ਇੱਕ ਬੰਦਾ ਭਜਨ ਲਾਲ ਨੂੰ ਸੋਧਣ ਲਈ ਤਿਆਰ ਸੀ। ਅਨੂਪ ਸਿੰਘ ਬੱਬਰ ਅਤੇ ਸੁਲੱਖਣ ਸਿੰਘ ਬੱਬਰ ਹੋਰਾਂ ਦੇ ਕਹਿਣ ਤੇ ਉਸ ਵਕਤ 1985 ਵਿੱਚ 5 ਥਾਮਸਨ ਗੰਨਾਂ, 84 ਬੋਰ ਪਿਸਤੌਲ, 10-36 ਦੇ ਹੱਥ ਗੋਲੇ ਅਤੇ 3 ਲੱਖ ਰੁਪਈਆ ਉਸ ਬੰਦੇ ਨੂੰ ਦਿੱਤਾ ਗਿਆ। ਕਈ ਕਾਰਨਾਂ ਕਾਰਨ ਇਹ ਕੰਮ ਵੀ ਉਦੋਂ ਸਿਰੇ ਨਾ ਚੜ੍ਹ ਸਕਿਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੁੰਦਿਆਂ ਹੀ ਭਜਨ ਲਾਲ ਨੂੰ ਸੋਧਣ ਦੇ ਯਤਨ ਸ਼ੁਰੂ ਹੋ ਗਏ ਸੀ, ਪਰ ਸੰਤਾਂ ਦੇ ਬੋਲਾਂ ਦੇ ਕਾਰਨ ਹੀ ਉਹ ਕਈ ਵਾਰ ਬਚਦਾ ਰਿਹਾ। ਇਸ ਗੱਲ ਦਾ ਅੰਦਾਜ਼ਾ ਇਸ ਗੱਲ ਤੋਂ ਵੀ ਲਾਇਆ ਜਾ ਸਕਦਾ ਹੈ। ਇੱਕ ਵਾਰ ਖਾਲਿਸਤਾਨ ਕਮਾਂਡੋ ਫੋਰਸ ਦੇ ਬਲਵੀਰ ਸਿੰਘ ਭੂਤਨੇ ਨੂੰ ਭਜਨ ਲਾਲ ਬਾਰੇ ਬੜੀ ਅਹਿਮ ਸੂਚਨਾ ਮਿਲੀ ਕਿ ਉਹ ਮੱਧ ਪ੍ਰਦੇਸ਼ ਵਿੱਚ ਉਸਦੇ ਕਿਸੇ ਨਜ਼ਦੀਕੀ ਰਿਸ਼ਤੇਦਾਰ ਦੀ ਫੈਕਟਰੀ ਵਿੱਚ ਬਹੁਤ ਘੱਟ ਗਾਰਦ ਨਾਲ ਜਾਂਦਾ ਹੈ। ਉੱਥੇ ਸਿੰਘ ਆਪਣਾ ਅਸਲਾ ਲੈ ਭੇਸ ਬਦਲਾ ਪਹੁੰਚ ਗਏ ਤੇ ਇਹ ਵੀ ਉੱਥੇ ਬਿਨਾਂ ਗਾਰਦ ਤੋਂ ਪਹੁੰਚਿਆ। ਸਿੰਘਾਂ ਨੇ ਇਸ ਨੂੰ ਬਿਨਾਂ ਸਿਕਿਉਰਿਟੀ ਤੋਂ ਦੇਖਿਆ ਤਾਂ ਸੋਚਣ ਲੱਗੇ ਕਿ ਇਸ ਨੂੰ ਤਾਂ ਮਾਰਨਾ ਬੜਾ ਸੌਖਾ ਕੰਮ ਹੈ, ਕਿਉਂ ਨਾ ਇਸ ਨੂੰ ਕੱਲ੍ਹ 'ਤੇ ਛੱਡ ਦਈਏ, ਨਾਲੇ ਸੰਤਾਂ ਦਾ ਕਿਹਾ ਬਚਨ ਵੀ ਪੂਰਾ ਹੋ ਜਾਵੇਗਾ। ਸੰਤਾਂ ਜੀ ਨੇ ਕਦੇ ਕਿਹਾ ਸੀ ਕਿ ਇਸ ਦੁਸ਼ਟ ਦਾ ਸਿਰ ਵੱਢਣਾ ਹੈ। ਇਹ ਸੋਚ ਉਹਨਾਂ ਨੇ ਇਹ ਕੰਮ ਅਗਲੇ ਦਿਨ 'ਤੇ ਪਾ ਦਿੱਤਾ। ਬਾਅਦ ਵਿੱਚ ਸਿੰਘਾਂ ਨੇ ਉਸ ਦੀ ਬਹੁਤ ਉਡੀਕ ਕੀਤੀ, ਪਰ ਮੌਕਾ ਨਾ ਬਣਿਆ। ਇਸ ਤਰ੍ਹਾਂ ਇਹ ਉੱਥੋਂ ਵੀ ਬਚ ਨਿਕਲਿਆ। 1985 ਵਿੱਚ ਜਦੋਂ ਭਜਨ ਲਾਲ ਵਿਦੇਸ਼ ਗਿਆ ਤਾਂ ਬਾਹਰਲੇ ਸਿੰਘਾਂ ਨੇ ਵੀ ਸੰਤਾਂ ਦੇ ਬੋਲ ਪੁਗਾਉਣ ਦਾ ਪੂਰਾ ਯਤਨ ਕੀਤਾ। ਕੁਝ ਸਿੰਘਾਂ ਨੇ ਤਾਂ ਜਿੱਥੇ ਰੁਕਿਆ ਸੀ ਉਸ ਹੋਟਲ ਦਾ ਵੀ ਪਤਾ ਕਰ ਲਿਆ ਸੀ, ਪਰ ਸਿੰਘਾਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਕਿ ਉੱਥੋਂ ਦੇ ਖੁਫੀਆ ਮਹਿਕਮੇ ਇੱਥੇ ਨਾਲੋਂ ਜ਼ਿਆਦਾ ਤੇਜ਼ ਨੇ। ਉਹਨਾਂ ਨੇ ਬਹੁਤੇ ਸਿੰਘਾਂ ਨੂੰ ਕੁਝ ਕਰਨ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਅਤੇ ਕੇਸ ਬਣਾ ਜੇਲ੍ਹ ਭੇਜ ਦਿੱਤਾ। ਇਸ ਹਮਲੇ ਕਾਰਨ ਭਾਈ ਲਾਲ ਸਿੰਘ ਰੂਪੋਸ਼ ਹੋ ਪਾਕਿਸਤਾਨ ਪਹੁੰਚ ਗਿਆ। ਆਖਰੀ ਵਾਰ ਦਸੰਬਰ 1995 ਵਿੱਚ ਬੱਬਰ ਖਾਲਸਾ ਦੇ ਸਿੰਘਾਂ ਨੇ ਅੰਬਾਲੇ ਵਿੱਚ ਇਸ ਨੂੰ ਬੰਬ ਧਮਾਕੇ ਨਾਲ ਸੋਧਣ ਦੀ ਕੋਸ਼ਿਸ਼ ਕੀਤੀ, ਪਰ ਉਹ ਕੋਸ਼ਿਸ਼ ਵੀ ਨਾਕਾਮ ਰਹੀ। ਮਾੜੀ ਕਿਸਮਤ ਨਾਲ ਉਹ ਬਚ ਨਿਕਲਿਆ ਅਤੇ ਇਸ ਕੇਸ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਅਤੇ ਉਸਦੇ ਸਾਥੀਆਂ ਨੂੰ ਸਜ਼ਾ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।